ਜੀ, ਅੱਜ ਦੀ ਜਿਹੜੀ ਮੀਟਿੰਗ ਆਪਾਂ ਪੁਲਿਸ ਸਟੇਸ਼ਨ ਡਿਵੀਜ਼ਨ ਨੰਬਰ 1 'ਚ ਵਾਰਡ ਡਿਫੈਂਸ ਕਮੇਟੀ ਦੀ ਕੀਤੀ ਹੈ। ਵਾਰਡ ਡਿਫੈਂਸ ਕਮੇਟੀ ਯਾਨੀ ਕਿ WDC, ਇਹ ਜਿਹੜਾ ਨਵਾਂ ਉਪਰਾਲਾ ਹੈ ਗਵਰਨਮੈਂਟ ਆਫ ਪੰਜਾਬ ਨੇ ਕੀਤਾ ਹੈ। ਇਹਦੇ ਵਿੱਚ ਹਰ ਇੱਕ ਵਾਰਡ ਦੇ ਵਿੱਚ ਆਪਾਂ WDC ਦੇ ਮੈਂਬਰਸ ਜਿਹੜੇ ਆ ਉਹ ਬਣਾ ਰਹੇ ਆ। WDC ਜਿਹੜੀ ਹੈ ਉਹ ਉਹਦੇ ਜਿਸ ਤਰ੍ਹਾਂ ਨਾਮ ਤੋਂ ਪਤਾ ਲੱਗਦਾ, ਵਾਰਡ ਦੀ ਡਿਫੈਂਸ ਕਮੇਟੀ ਹੈ। ਜਿਸ ਤਰ੍ਹਾਂ ਕਿ ਵਿਲੇਜ ਡਿਫੈਂਸ ਕਮੇਟੀਆਂ ਹੁੰਦੀਆਂ ਪਿੰਡਾਂ 'ਚ, ਉਸੇ ਤਰਜ਼ 'ਚ ਆਪਾਂ WDC ਜਿਹੜੀ ਹੈ ਸ਼ਹਿਰਾਂ 'ਚ ਬਣਾਈ ਹੈ। ਇਹਦੇ ਵਿੱਚ ਸ਼ਹਿਰ 'ਚ ਆਪਣੇ ਜਿੰਨੇ ਵੀ ਵਾਰਡ ਪੈਂਦੇ ਆ, ਹਰ ਇੱਕ ਵਾਰਡ 'ਚ ਆਪਾਂ ਪੰਜ ਪੰਜ ਨੁਮਾਇੰਦੇ ਜਿਹੜੇ ਆ WDC 'ਚ ਪਾਏ ਆ। ਇਹ ਨੁਮਾਇੰਦੇ ਆਪਾਂ ਵਧਾ ਕੇ ਹੋਰ ਅੱਗੇ ਵੀ ਇਹਨਾਂ 'ਚ ਨੰਬਰ ਐਡ ਕਰਾਂਗੇ। ਤੇ ਬੇਸਿਕਲੀ ਇਹਨਾਂ ਦਾ ਜਿਹੜਾ ਮੇਨ ਰੋਲ ਹੈ, ਉਹ ਵਾਰਡ ਦੇ ਵਿੱਚ ਜਿਹੜਾ ਵੀ ਕੋਈ ਸਰਕਾਰ ਨੂੰ ਸਹਿਯੋਗ ਦੇਣ ਵਾਲਾ ਕੰਮ ਹੈ, ਉਹਦੇ 'ਚ ਇਹ ਆਪਣੀ ਜਿਹੜੀ ਹੈ ਜਿਹੜਾ ਯੋਗਦਾਨ ਉਹ ਦੇਣਗੇ। ਤੇ ਵਾਰਡ ਦੇ ਮੁਤੱਲਕ ਅਗਰ ਕੋਈ ਵੀ ਜਿਸ ਤਰ੍ਹਾਂ ਕੋਈ ਸਿਕਿਉਰਿਟੀ ਰਿਲੇਟਡ ਇਸ਼ੂ ਹੈ ਜਾਂ ਹੋਰ ਵੀ ਕੋਈ ਜਿਹੜੇ ਪਬਲਿਕ ਹਿੱਤ ਦੇ ਜਿਹੜੇ ਕੰਮ ਹੈ, ਉਹਦੇ ਵਿੱਚ ਇਹ ਐਡਮਿਨਿਸਟ੍ਰੇਸ਼ਨ ਦੀ ਪੂਰੀ ਹੈਲਪ ਕਰਨਗੇ ਤੇ ਅੱਗੇ ਵੱਧ ਕੇ ਜਿਹੜਾ ਉਹ ਕੰਮਕਾਰ 'ਚ ਜਿਹੜਾ ਉਹ ਜਿਹੜੀ ਪੁਲਿਸ ਤੇ ਸਿਵਲ ਐਡਮਿਨਿਸਟ੍ਰੇਸ਼ਨ ਦੀ ਹੈਲਪ ਕਰਨਗੇ। ਤੇ ਅੱਜ ਦੀ ਜਿਹੜੀ ਮੀਟਿੰਗ ਸੀ, ਉਹ ਆਪਾਂ ਡਿਵੀਜ਼ਨ ਨੰਬਰ 1 ਦੇ ਜਿੰਨੇ ਵਾਰਡ ਸੀ, ਉਹਨਾਂ ਨੂੰ ਬੁਲਾਇਆ ਸੀ। ਇਹਦੇ ਵਿੱਚ ਇਹਨਾਂ ਨਾਲ ਆਪਾਂ ਇਕੱਲੇ ਇਕੱਲੇ ਜਿਹੜੇ WDC member, ਉਹਨਾਂ ਨਾਲ ਗੱਲਾਂ ਕੀਤੀਆਂ, ਉਹਨਾਂ ਦੇ ਜਿਹੜੇ ਸੁਝਾਅ ਆ ਉਹ ਵੀ ਲਏ ਆ। ਤੇ ਅੱਗੇ ਉਹਨਾਂ ਨੂੰ ਇਹ ਵੀ ਦੱਸਿਆ ਕਿ ਵੀ ਆਪਾਂ ਸਮੇਂ-ਸਮੇਂ ਸਿਰ ਉਹਨਾਂ ਨਾਲ ਅੱਗੇ ਵੀ ਮੀਟਿੰਗਸ ਕਰਦੇ ਰਵਾਂਗੇ ਤੇ ਜਿਹੜੇ ਪੁਆਇੰਟ ਕਨਵੇ ਕਰਦੇ ਉਹ ਆਪਾਂ ਆਪਣੇ ਚੈਨਲ 'ਚ ਉੱਪਰ ਵੀ ਗਵਰਨਮੈਂਟ ਤੱਕ ਪਹੁੰਚਾਵਾਂਗੇ, ਤਾਂ ਕਿ ਇਹ ਜਿਹੜੀ ਗਵਰਨਮੈਂਟ ਦੀ ਪਹਿਲ ਹੈ, ਜਿਹਦੇ ਵਿੱਚ ਉਹਨਾਂ ਨੇ ਇੱਕ ਨਵਾਂ ਚੈਨਲ ਓਪਨ ਕੀਤਾ ਹੈ ਕਿ ਵੀ ਆਪਾਂ ਜਿਹੜੇ ਵੀ ਵਾਰਡ ਆ ਉਹਨਾਂ ਤੋਂ ਡਾਇਰੈਕਟ ਫੀਡਬੈਕ ਲਈਏ ਕਿ ਉਹਦੇ 'ਚ ਕਿਹੜੇ ਕਿਹੜੀ ਪ੍ਰੋਬਲਮਸ ਆ ਰਹੀਆਂ ਪੁਲਿਸ ਨਾਲ ਰਿਲੇਟਡ ਜਾਂ ਅਦਰਵਾਈਜ਼ ਸਿਵਲ ਐਡਮਿਨਿਸਟ੍ਰੇਸ਼ਨ ਨਾਲ ਰਿਲੇਟਡ, ਉਹ ਜਿਹੜੇ ਪੁਆਇੰਟਸ ਆਪਾਂ ਲੈ ਕੇ ਥਰੂ ਪ੍ਰੋਪਰ ਚੈਨਲ ਗਵਰਨਮੈਂਟ ਤੱਕ ਪਹੁੰਚਾਈਏ, ਤਾਂ ਕਿ ਇਹਦੀ ਜਿਹੜੀ ਹੈ ਜਿਹੜਾ ਕੋਈ ਇਹਦਾ ਜਿਹੜਾ ਅੱਗੇ ਹੱਲ ਜੋ ਹੈ ਕੀਤਾ ਜਾ ਸਕੇ। ਤੇ ਜਿਹੜੀ ਇਹ ਆਪਣਾ ਬੜਾ ਵਧੀਆ ਸਾਡੀ ਮੀਟਿੰਗ ਰਹੀ ਹੈ, ਆਪਾਂ ਸਾਰੇ ਮੈਂਬਰਸ ਨਾਲ ਕਾਫੀ ਡਿਟੇਲ 'ਚ ਗੱਲ ਕੀਤੀ ਹੈ ਤੇ ਅੱਗੇ ਵੀ ਆਪਾਂ ਸਮੇਂ-ਸਮੇਂ ਸਿਰ ਇਹਨਾਂ ਨਾਲ ਗੱਲਾਂ ਕਰਦੇ ਰਵਾਂਗੇ ਤੇ ਆਪਾਂ ਇਨਸ਼ੋਰ ਕਰਾਂਗੇ ਕਿ ਜਿਹੜੀ WDC ਹੈ ਉਹ ਸਰਕਾਰ ਨਾਲ ਤੇ ਪੁਲਿਸ ਨਾਲ ਮਿਲ ਕੇ ਜਿਹੜਾ ਉਹ ਆਪਣੇ ਵਾਰਡਾਂ ਦੇ ਸੁਧਾਰ 'ਚ ਇੱਕ ਵੱਡਾ ਜਿਹੜਾ ਹਿੱਸਾ ਪਾ ਸਕੇ।
ਸੁਝਾਅ ਕੀ ਖਾਸ ਨੇ?